ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਹਲਦੀ ਦੀ ਗੰਢ ਦਾ ਉਪਾਅ ਸਾਂਝਾ ਕਰਨ ਲੱਗੇ ਹਾਂ। ਤੁਹਾਡੇ ਲਈ ਇੱਕ ਸੌਖਾ ਤੇ ਸਰਲ ਤਰੀਕੇ ਦੇ ਨਾਲ ਘਰ ਦੇ ਵਿੱਚ ਬੈਠ ਕੇ ਹੀ ਕਰਨ ਵਾਲਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਕਰ ਲਓਗੇ ਤਾਂ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ ਜਿਸ ਤਰ੍ਹਾਂ ਦਾ ਵੀ ਤੁਸੀਂ ਰਿਸ਼ਤਾ ਚਾਹੁੰਦੇ ਹੋ, ਉਹ ਤੁਹਾਡੇ ਘਰ ਰਿਸ਼ਤਾ ਜ਼ਰੂਰ ਆਵੇਗਾ ਤੇ ਤੁਹਾਡੇ ਬੱਚਿਆਂ ਦੇ ਵਿਆਹ ਦੀ ਤਰੀਕ ਵੀ ਤੈਅ ਹੋ ਜਾਵੇਗੀ। ਜੇਕਰ ਇਸ ਉਪਾਅ ਨੂੰ ਤੁਹਾਡੇ ਬੱਚੇ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਉਹ ਕਰਨਾ ਚਾਹੁੰਦੇ ਹਨ ਤੇ ਉਹ ਵੀ ਇਸ ਉਪਾਅ ਨੂੰ ਬੜੇ ਹੀ ਸੌਖੇ ਤੇ ਸਰਲ ਤਰੀਕੇ ਦੇ ਨਾਲ ਕਰ ਲੈਣਗੇ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਕਰ ਲਓਗੇ ਤਾਂ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ, ਜੇਕਰ ਤੁਹਾਡੇ ਬੱਚੇ ਇਹ ਉਪਾਅ ਨੂੰ ਨਹੀਂ ਕਰ ਸਕਦੇ ਤਾਂ ਉਹਨਾਂ ਦੇ ਮਾਤਾ-ਪਿਤਾ ਵੀ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਦੇ ਲਈ ਕਰ ਸਕਦੇ ਹਨ। ਸਾਧ ਸੰਗਤ ਜੀ, ਜਦੋਂ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਕੁਝ ਗ੍ਰਹਿ ਦੋਸ਼ ਚੱਲਦੇ ਹਨ, ਉਹਨਾਂ ਦੇ ਚੱਲਣ ਦੇ ਕਰਕੇ ਉਹਨਾਂ ਦੇ ਵਿਆਹ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਹੈ ਤੇ ਇਹ ਪ੍ਰੋਬਲਮ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਬਹੁਤ ਜਲਦੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਿੰਨੇ ਦਿਨ ਲਗਾਤਾਰ, ਕਿਸ ਸਮੇਂ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਹੁੰਦੇ ਹਨ, ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਨਜ਼ਰ ਦੋਸ਼ ਹੁੰਦੇ ਹਨ, ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ। ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਬੱਚਿਆਂ ਦੇ ਲਈ ਰਿਸ਼ਤੇ ਆਉਂਦੇ ਤਾਂ ਹਨ, ਪਰ ਗੱਲ ਚੱਲਦੀ ਹੈ ਪਰ ਉਹਦੇ ਵਿੱਚ ਸਫਲਤਾ ਨਹੀਂ ਮਿਲਦੀ। ਪਰ ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਹੈ ਤਾਂ ਬਿਲਕੁਲ ਸਮੇਂ ਤੇ ਆ ਕੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਹਨ ਜਿਨ੍ਹਾਂ ਦੇ ਕਰਕੇ ਤੁਹਾਡੇ ਬੱਚੇ ਦਾ ਪੂਰੇ ਵਿਆਹ ਦੇ ਸਮੇਂ ਹੀ ਰਿਸ਼ਤਾ ਟੁੱਟ ਜਾਂਦਾ ਹੈ। ਕਈ ਵਾਰ ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਹਾਲਾਤ ਵੀ ਹੋ ਜਾਂਦੇ ਹਨ ਕਿ ਜਦੋਂ ਸਾਡੇ ਘਰ ਦੇ ਵਿੱਚ ਰਿਸ਼ਤੇ ਵਾਲੇ ਆਉਂਦੇ ਹਨ, ਸਾਰੀ ਗੱਲਬਾਤ ਤੈਅ ਹੋਣ ਦੇ ਬਾਅਦ ਸਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਹੁਣ ਸਾਡਾ ਰਿਸ਼ਤਾ ਉਹ ਤੈਅ ਹੋ ਜਾਵੇਗਾ, ਵਿਆਹ ਹੋ ਜਾਵੇਗਾ, ਪਰ ਬਿਲਕੁਲ ਸਮੇਂ ਤੇ ਆ ਕੇ ਸਾਨੂੰ ਉਹਦੇ ਨੈਗੇਟਿਵ ਰਿਜ਼ਲਟ ਮਿਲਦੇ ਹਨ।
ਜਿਸ ਦੇ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਵੀ ਫੇਸ ਕਰਨੀਆਂ ਪੈਂਦੀਆਂ ਹਨ। ਜੇਕਰ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅੱਜ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਸਾਡੇ ਦੱਸੇ ਅਨੁਸਾਰ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਤੇ ਵਿਧੀ ਦੇ ਨਾਲ ਕਰੋਗੇ, ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਤੇ ਕਿਹੜੇ ਸਮੇਂ ਕਰਨਾ ਹੈ, ਇਹ ਤੁਹਾਨੂੰ ਅਸੀਂ ਦੱਸਦੇ ਹਾਂ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਦੇ ਲਈ ਤੁਸੀਂ ਉਪਾਅ ਕਰਨ ਜਾ ਰਹੇ ਹੋ ਤਾਂ ਇਸ ਉਪਾਅ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਕਰਨਾ ਹੈ, ਸਵੇਰ ਦੇ ਸਮੇਂ ਕਰਨਾ ਹੈ। ਤੇ ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਦੇ ਲਈ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰਨਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ? ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਪੰਜ ਹਲਦੀ ਦੀਆਂ ਗੰਢਾਂ ਹੋਣੀਆਂ ਚਾਹੀਦੀਆਂ ਹਨ, ਬਿਲਕੁਲ ਸਾਫ਼ ਸੁਥਰੀਆਂ। ਪੰਜ ਹਲਦੀ ਦੀਆਂ ਗੰਢਾਂ ਲੈਣ ਤੋਂ ਬਾਅਦ ਦੇ ਵਿੱਚ ਸੰਗਤ ਜੀ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਰੁਮਾਲ ਸਾਈਜ਼ ਦਾ। ਜੇਕਰ ਤੁਸੀਂ ਆਪਣੀ ਲੜਕੀ ਦੇ ਲਈ ਉਪਾਅ ਕਰੋਗੇ ਤਾਂ ਤੁਸੀਂ ਪੀਲੇ ਰੰਗ ਦਾ ਕੱਪੜਾ ਲੈਣਾ ਹੈ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਤੁਸੀਂ ਸਫੇਦ ਰੰਗ ਦਾ ਰੁਮਾਲ ਸਾਈਜ਼ ਦਾ ਕੱਪੜਾ ਲੈ ਲਓ। ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਰੈੱਡ ਕਲਰ ਦਾ ਸਕੈਚ ਹੋਣਾ ਚਾਹੀਦਾ ਹੈ। ਉਸ ਦੇ ਨਾਲ ਤੁਹਾਡੇ ਕੋਲ ਇੱਕ ਰੈੱਡ ਕਲਰ ਦੀ ਮੌਲੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਹੱਥ ਤੇ ਵੀ ਬੰਨ੍ਹਦੇ ਹਾਂ। ਇਸ ਉਪਾਅ ਨੂੰ ਤੁਸੀਂ ਜੇਕਰ ਲੜਕੀ ਦੇ ਲਈ ਕਰੋਗੇ ਤਾਂ ਵੀਰ ਵਾਲੇ ਦਿਨ, ਲੜਕੇ ਦੇ ਲਈ ਕਰੋਗੇ ਤਾਂ ਸ਼ੁੱਕਰਵਾਰ ਵਾਲੇ ਦਿਨ। ਇੰਨੀ ਤੁਸੀਂ ਸਮੱਗਰੀ ਲੈ ਕੇ ਤੁਸੀਂ ਸਵੇਰ ਟਾਈਮ ਉੱਠਣਾ ਹੈ। ਸਵੇਰੇ ਉੱਠ ਕੇ ਪਹਿਲਾਂ ਤੁਸੀਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਇਸ ਤੋਂ ਬਾਅਦ ਦੇ ਵਿੱਚ ਜਿਹੜਾ ਉਪਾਅ ਕਰਨ ਦੇ ਲਈ ਤੁਸੀਂ ਇਹ ਸਾਰਾ ਸਮਾਨ ਲਿਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਉਸ ਸਥਾਨ ਤੇ ਲਿਜਾ ਕੇ ਤੁਸੀਂ ਇਸ ਸਮਾਨ ਨੂੰ ਲਿਜਾ ਕੇ ਬੈਠ ਜਾਣਾ ਹੈ। ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਹੋਵੇ ਤਾਂ ਉਹ ਵੀ ਤੁਸੀਂ ਥੋੜ੍ਹਾ ਜਿਹਾ ਜਲ ਲੈ ਲੈਣਾ ਹੈ। ਉਸ ਨੂੰ ਤੁਸੀਂ ਜਿਹੜਾ ਸਮਾਨ ਲਿਆ ਉਪਾਅ ਕਰਨ ਦੇ ਲਈ, ਉਸ ਦੇ ਉੱਪਰ ਥੋੜ੍ਹਾ ਥੋੜ੍ਹਾ ਛੱਟਾ ਮਾਰ ਦੇਣਾ ਹੈ ਤੇ ਆਪਣੇ ਉੱਪਰ ਵੀ ਉਸ ਜਲ ਦਾ ਤੁਸੀਂ ਥੋੜ੍ਹਾ ਜਿਹਾ ਛੱਟਾ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸਾਧ ਸੰਗਤ ਜੀ ਤੁਹਾਡੀ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਨਹੀਂ ਹੈ ਤਾਂ ਤੁਹਾਡੇ ਘਰ ਦੇ ਵਿੱਚ ਜਿਹੜਾ ਬਿਲਕੁਲ ਸਾਫ਼ ਸੁਥਰਾ ਜਲ ਹੈ, ਉਸ ਦਾ ਵੀ ਤੁਸੀਂ ਛੱਟਾ ਦੇ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਹੋਵੇਗਾ, ਉੱਥੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਜਗਾ ਦੇਣਾ ਹੈ। ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਦੋਂ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਦੇਵੀ ਦੇਵਤੇ ਨੂੰ ਜਾਂ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਜੋ ਤੁਸੀਂ ਉਪਾਅ ਕਰਨ ਜਾ ਰਹੇ ਹੋ ਜਾਂ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆਵੇ। ਤੁਹਾਡੀ ਜੋ ਵੀ ਇੱਛਾ ਹੈ ਉਹ ਪਰਮਾਤਮਾ ਜਲਦੀ ਪੂਰੀ ਕਰ ਦੇਣ। ਇਸ ਤਰ੍ਹਾਂ ਸੰਗਤ ਜੀ, ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਜੋ ਤੁਸੀਂ ਹਲਦੀ ਦੀਆਂ ਪੰਜ ਗੰਢਾਂ ਲਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਗੰਢ ਤੁਸੀਂ ਲੈ ਲੈਣੀ ਹੈ। ਜੋ ਤੁਸੀਂ ਰੈੱਡ ਕਲਰ ਦਾ ਸਕੈਚ ਲਿਆ ਸੀ, ਉਸ ਦੇ ਨਾਲ ਉਸ ਗੰਢ ਦੇ ਉੱਪਰ ਤੁਸੀਂ ਲਿਖਣਾ ਹੈ ਪਿੱਤਰ ਦੋਸ਼। ਬੜੀ ਆਸਾਨੀ ਦੇ ਨਾਲ ਤੁਸੀਂ ਹਲਦੀ ਦੀ ਗੰਢ ਦੇ ਉੱਪਰ ਇਹ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਦੇ ਵਿੱਚ ਇਸ ਗੰਢ ਨੂੰ ਤੁਸੀਂ ਰੱਖ ਦੇਣਾ ਹੈ। ਦੂਸਰੀ ਚੁੱਕ ਲੈਣੀ ਹੈ, ਉਸ ਦੇ ਉੱਪਰ ਤੁਸੀਂ ਲਿਖਣਾ ਹੈ ਕੁੰਡਲੀ ਦੋਸ਼। ਇਹ ਲਿਖਣ ਤੋਂ ਬਾਅਦ ਦੇ ਵਿੱਚ ਉਸ ਨੂੰ ਰੱਖ ਕੇ ਤੀਸਰੀ ਦੇ ਉੱਪਰ ਤੁਸੀਂ ਲਿਖਣਾ ਹੈ ਮੰਗਲ ਦੋਸ਼। ਮੰਗਲ ਦੋਸ਼ ਲਿਖਣ ਤੋਂ ਬਾਅਦ ਦੇ ਵਿੱਚ ਇਸ ਹਲਦੀ ਦੀ ਗੰਢ ਨੂੰ ਰੱਖ ਕੇ ਤੁਸੀਂ ਚੌਥੀ ਹਲਦੀ ਦੀ ਗੰਢ ਨੂੰ ਚੁੱਕ ਲੈਣਾ ਹੈ ਤੇ ਉਸ ਦੇ ਉੱਪਰ ਤੁਸੀਂ ਲਿਖਣਾ ਹੈ ਨਜ਼ਰ ਦੋਸ਼। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੇਟੇ ਜਾਂ ਬੇਟੀ ਨੂੰ ਜੇਕਰ ਕਿਸੇ ਵੀ ਪ੍ਰਕਾਰ ਦੀ ਨਜ਼ਰ ਲੱਗੀ ਹੈ ਤਾਂ ਇਹ ਲਿਖਣ ਦੇ ਨਾਲ ਜਿੰਨੀ ਵੀ ਨਜ਼ਰ ਹੋਵੇਗੀ ਉਹ ਸਾਰੀ ਉਤਰ ਜਾਵੇਗੀ। ਇਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ, ਤੁਸੀਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ, ਉਸ ਦੇ ਉੱਪਰ ਤੁਸੀਂ ਲਿਖ ਦੇਣਾ ਹੈ ਅਨਿਆ ਦੋਸ਼। ਕਹਿਣ ਤੋਂ ਭਾਵ ਕਿ ਕਿਸੇ ਵੀ ਪ੍ਰਕਾਰ ਦਾ ਜੇਕਰ ਕੋਈ ਦੋਸ਼ ਹੋਵੇਗਾ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ, ਕਿਉਂਕਿ ਦੋਸ਼ ਬਹੁਤ ਪ੍ਰਕਾਰ ਦੇ ਹੁੰਦੇ ਹਨ। ਕਹਿਣ ਦਾ ਭਾਵ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੋਸ਼ ਹੋਵੇਗਾ, ਜੋ ਪੰਜਵੀਂ ਹਲਦੀ ਦੀ ਗੰਢ ਦੇ ਉੱਪਰ ਤੁਸੀਂ ਲਿਖਿਆ ਹੋਵੇਗਾ, ਉਹ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਦੋਸ਼ ਜਿਹੜਾ ਉਹ ਦੂਰ ਹੋ ਜਾਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਪੰਜ ਹਲਦੀ ਦੀਆਂ ਗੰਢਾਂ ਦੇ ਉੱਪਰ ਲਿਖਣ ਤੋਂ ਬਾਅਦ ਦੇ ਵਿੱਚ ਇਹਨਾਂ ਪੰਜੇ ਗੰਢਾਂ ਨੂੰ ਤੁਸੀਂ ਇਕੱਠਿਆਂ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਦੇ ਨਾਲ ਤੁਸੀਂ ਇਹਨਾਂ ਗੰਢਾਂ ਦੇ ਸੱਤ ਵਾਰ ਮੌਲੀ ਦੇ ਨਾਲ ਸੱਤ ਵਾਰ ਉਹਨਾਂ ਹਲਦੀ ਦੀਆਂ ਗੰਢਾਂ ਦੇ ਉੱਪਰ ਲਪੇਟ ਲੈਣਾ ਹੈ। ਸੱਤ ਵਾਰ ਲਪੇਟਣ ਤੋਂ ਬਾਅਦ ਦੇ ਵਿੱਚ ਤੁਸੀਂ ਮੌਲੀ ਜੋ ਵਧੇਗੀ ਉਸ ਨੂੰ ਤੋੜ ਦੇਣਾ ਹੈ, ਪਰ ਤੁਸੀਂ ਇੱਥੇ ਮੌਲੀ ਦੀ ਗੰਢ ਨਹੀਂ ਲਗਾਉਣੀ। ਜੋ ਸਾਈਡਾਂ ਤੋਂ ਹੋਵੇਗੀ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ। ਇਸ ਤਰ੍ਹਾਂ ਇੱਕ ਗੁਠਲੀ ਦੀ ਤਰ੍ਹਾਂ ਤਿਆਰ ਹੋ ਜਾਵੇਗੀ। ਇਸੇ ਲਈ ਤੁਸੀਂ ਲੈਣਾ ਹੈ ਪੀਲੇ ਰੰਗ ਦਾ ਕੱਪੜਾ। ਜੇਕਰ ਲੜਕੀ ਦੇ ਲਈ ਕਰ ਰਹੇ ਹੋ ਤਾਂ ਪੀਲੇ ਰੰਗ ਦੇ, ਲੜਕੇ ਦੇ ਲਈ ਕਰੋਗੇ ਤਾਂ ਸਫੇਦ ਰੰਗ ਦਾ ਰੁਮਾਲ। ਪੀਲੇ ਰੰਗ ਦਾ ਕੱਪੜਾ ਲੈ ਕੇ ਤੁਸੀਂ ਹਲਦੀ ਦੀਆਂ ਗੰਢਾਂ ਜੋ ਮੌਲੀ ਦੇ ਨਾਲ ਲਪੇਟ ਕੇ ਰੱਖੀਆਂ ਨੇ, ਉਹਨਾਂ ਨੂੰ ਤੁਸੀਂ ਵਿੱਚ ਰੱਖਣਾ ਹੈ। ਰੱਖਣ ਤੋਂ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਉਹਨਾਂ ਨੂੰ ਕਵਰ ਕਰਕੇ ਇੱਕ ਗੰਢ ਮਾਰ ਦੇਣੀ ਹੈ। ਸਿਰਫ ਇੱਕ ਹੀ ਗੰਢ ਲਗਾਉਣੀ ਹੈ, ਦੂਸਰੀ ਨਹੀਂ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਵੀ ਤੁਸੀਂ ਆਪਣੇ ਲੜਕੇ ਲੜਕੀ ਦੇ ਵਿਆਹ ਸ਼ਾਦੀ ਦੇ ਲਈ ਇਹ ਉਪਾਅ ਕਰ ਰਹੇ ਹੋ, ਇਸ ਜਿਹੜੀ ਤੁਸੀਂ ਗੰਢ ਮਾਰ ਕੇ ਇੱਕ ਪੋਟਲੀ ਤਿਆਰ ਕੀਤੀ ਹੈ, ਇਸ ਪੋਟਲੀ ਨੂੰ ਤੁਸੀਂ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਹਨ ਤਾਂ ਤੁਸੀਂ ਇੱਕ ਵਾਰ ਉਹਨਾਂ ਦੇ ਮੱਥੇ ਨੂੰ ਛੂਹ ਦੇਣਾ ਹੈ, ਪਰ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹਨ ਤਾਂ ਇਸ ਪੋਟਲੀ ਨੂੰ ਤੁਸੀਂ ਲੜਕੀ ਜਾਂ ਲੜਕੇ ਜਿਸ ਦੇ ਲਈ ਕਰ ਰਹੇ ਹੋ, ਉਹਨਾਂ ਦੀ ਫੋਟੋ ਨੂੰ ਇੱਕ ਵਾਰ ਟੱਚ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਪੂਜਾ ਸਥਾਨ ਬਣਿਆ ਹੋਵੇਗਾ, ਉੱਥੇ ਕੋਈ ਤਸਵੀਰ ਪਈ ਹੋਏਗੀ, ਜਿਹੜੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਉਸ ਤਸਵੀਰ ਦੇ ਪਿੱਛੇ ਇਸ ਪੋਟਲੀ ਨੂੰ ਤੁਸੀਂ ਰੱਖ ਦੇਣਾ ਹੈ। ਤਾਂ ਇਸ ਪੋਟਲੀ ਨੂੰ ਤੁਸੀਂ ਹਰ ਰੋਜ਼ ਛੂਹਣਾ ਨਹੀਂ ਹੈ, ਤੁਸੀਂ ਦੇਖਣਾ ਨਹੀਂ ਹੈ। ਇੱਦਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਜਿਹੜਾ ਤੁਸੀਂ ਇਹ ਉਪਾਅ ਕੀਤਾ ਹੈ, ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਤਾਂ ਪਰਮਾਤਮਾ ਤੁਹਾਡੀ ਇਹ ਜੋ ਵੀ ਇੱਛਾ, ਅਰਦਾਸ, ਬੇਨਤੀ ਹੈ ਜਾਂ ਜਿਸ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਪਰਮਾਤਮਾ ਤੁਹਾਡੀ ਇਸ ਅਰਦਾਸ ਨੂੰ, ਬੇਨਤੀ ਨੂੰ ਜ਼ਰੂਰ ਪੂਰਾ ਕਰ ਦੇਣ। ਤੁਸੀਂ ਇਸ ਤਰੀਕੇ ਵੀ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਦੇ ਅੱਗੇ ਕਿ ਜੇਕਰ ਮੇਰੇ ਬੇਟੀ ਬੇਟੇ ਦੀ ਕੁੰਡਲੀ ਦੇ ਵਿੱਚ ਕੋਈ ਦੋਸ਼ ਹੈ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗਾ। ਇਸ ਤੋਂ ਬਾਅਦ ਦੇ ਵਿੱਚ ਜਿੰਨਾ ਸਮਾਂ ਤੁਹਾਡੇ ਲੜਕੇ ਜਾਂ ਲੜਕੀ ਦਾ ਰਿਸ਼ਤਾ ਨਹੀਂ ਹੁੰਦਾ, ਓਨਾ ਸਮਾਂ ਇਸ ਪੋਟਲੀ ਨੂੰ ਤੁਸੀਂ ਨਹੀਂ ਦੇਖਣਾ, ਨਾ ਹੀ ਤੁਸੀਂ ਟੱਚ ਕਰਨਾ ਹੈ। ਤੁਹਾਡੇ ਬੱਚੇ ਦਾ ਜਾਂ ਬੇਟੀ ਦਾ ਜਦੋਂ ਵੀ ਰਿਸ਼ਤਾ ਤੈਅ ਹੋ ਜਾਂਦਾ ਹੈ, ਸਾਰੀ ਗੱਲ ਪੱਕੀ ਹੋ ਜਾਂਦੀ ਹੈ, ਮੈਰਿਜ ਦੀ ਡੇਟ ਫਿਕਸ ਹੋ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਇਸ ਪੋਟਲੀ ਨੂੰ ਤੁਸੀਂ ਗੁਪਤ ਵਿਧੀ ਦੇ ਨਾਲ ਚੁੱਕ ਕੇ ਕਿਸੇ ਨੂੰ ਬਿਨਾਂ ਦੱਸੇ ਤੁਸੀਂ ਆਪਣੇ ਘਰ ਤੋਂ ਦੂਰ ਨੇੜੇ ਜਿੱਥੇ ਵੀ ਚੱਲਦਾ ਪਾਣੀ ਹੋਵੇਗਾ, ਨਹਿਰ ਦਾ, ਨਦੀ ਦਾ, ਉੱਥੇ ਤੁਸੀਂ ਇਸ ਨੂੰ ਵਹਾ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਕਿਤੇ ਵੀ ਚੱਲਦਾ ਪਾਣੀ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਦਰਖਤ ਦੇ ਕੋਲ ਜਾਂ ਤੁਹਾਡੇ ਘਰ ਦੇ ਨੇੜੇ ਪਿੱਪਲ ਦਾ ਦਰਖਤ ਹੋਵੇ ਤਾਂ ਤੁਸੀਂ ਉਹ ਦਰਖਤ ਦੇ ਥੱਲੇ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਦੇਣਾ ਹੈ। ਜੇਕਰ ਪਿੱਪਲ ਦਾ ਦਰਖਤ ਵੀ ਨਹੀਂ ਹੈ ਤਾਂ ਕੋਈ ਵੀ ਦਰਖਤ, ਉਹ ਦਰਖਤ ਦੇ ਨੀਚੇ ਤੁਸੀਂ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆ ਸਕਦੇ ਹੋ। ਇੰਨਾ ਹੀ ਉਪਾਅ ਇਹ ਬਹੁਤ ਜ਼ਿਆਦਾ ਹੀ ਚਮਤਕਾਰੀ ਤੇ ਪ੍ਰਭਾਵਸ਼ਾਲੀ ਹੈ, ਅਜਮਾਇਆ ਹੋਇਆ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਇਹ ਨਹੀਂ ਹੋ ਸਕਦਾ ਕਿ ਤੁਸੀਂ ਕਿ ਤੁਹਾਡੀ ਇੱਛਾ ਜਿਸ ਦੇ ਲਈ ਤੁਸੀਂ ਇਸ ਉਪਾਅ ਨੂੰ ਕੀਤਾ ਹੈ ਉਹ ਤੁਹਾਡਾ ਕੰਮ ਪੂਰਾ ਨਾ ਹੋਵੇ। ਸਾਧ ਸੰਗਤ ਜੀ, ਇਹ ਸੀ ਇੱਕ ਬਹੁਤ ਹੀ ਜ਼ਿਆਦਾ ਕਾਰਗਰ ਤੇ ਘਰੇਲੂ ਉਪਾਅ ਜਿਸ ਨੂੰ ਕਰਨ ਦੇ ਨਾਲ ਘਰ ਦੇ ਵਿੱਚ ਬੈਠੇ ਹੀ ਆਸਾਨ ਤਰੀਕੇ ਦੇ ਨਾਲ ਬਿਨਾਂ ਕਿਸੇ ਖਰਚ ਦੇ ਤੁਹਾਡੇ ਬੇਟਾ ਜਾਂ ਬੇਟੀ ਦੇ ਰਿਸ਼ਤੇ ਜਿਹੜੇ ਹਨ ਉਹ ਤੈਅ ਹੋ ਜਾਣਗੇ। ਤੇ ਸਾਧ ਸੰਗਤ ਜੀ, ਜੇਕਰ ਸਾਧ ਸੰਗਤ ਜੀ ਜੇਕਰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।